ਆਰੇ ਦੇ ਨਾਲ ਆਪਾਂ ਖੰਡੇ ਜੀ ਹੋਏ ਜੱਲੇ ਲਾਦੇ ਆ। ਕਰਮ ਜੀ ਹੋ ਗਏ ਸੋ ਆਪਾਂ ਗੱਲਾਂ ਬਾਤਾਂ ਦਾ ਜ਼ੌਰ ਦਾ ਸ਼ੁਰੂ ਕਰਾਂਗੇ। ਬੁਰੇ ਇਸਲਾਮ ਅਸਲਾਮ ਅਲੈਕੁਮ। ਪੰਜਾਬ ਅੱਜ ਆਪਣੇ ਮੌਜ ਨੂੰ ਬਤਾਉਣ ਦੇ ਲਈ ਆਪਣੀਆਂ ਨਸਲਾਂ ਨੂੰ ਬਚਾਉਣ ਦੇ ਲਈ ਸੜਕਾਂ ਤੇ ਤੁਰਿਆ ਹੋਇਆ ਪਰ ਮੈਂ ਇੱਕ ਗੱਲ ਖਾਸ ਤੌਰ ਤੇ ਨੌਜਵਾਨੀ ਨੂੰ ਕਹਿਣਾ ਚਾਹਣਾ ਕਿ ਨੌਜਵਾਨੋ ਤੁਹਾਂ ਆਪਣਾ ਭਾਵਨਾਵਾਂ ਦੀ ਕਦਰ ਕਰਦੇ ਆਂ ਬਾਟੇ ਜੋਸ਼ ਦੀ ਦਲੇਹੀ ਦੀ ਕਦਰ ਕਰਦੇ ਆਂ ਸਾਦੇ ਕੋਲੇ ਜੋਸ਼ ਆ ਜਿਸ ਸਾਦੇ ਆਤਮਾਨ ਕੋਲੇ ਹੋਸ਼ ਹੈ ਜੋਸ਼ ਤੇ ਨੋਸ਼ ਦਾ ਸਵੇਰ ਹੋਣਾ ਬੜਾ ਜ਼ਰੂਰੀ ਹੈ ਇਹ ਕੰਮ ਨੂੰ ਚੇਤੇ ਰੱਖੋ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਲਾਂਝਾਂ ਜਾਤ ਉਸ ਰਹਿ ਕੇ ਲਿਆਂਦੀਆਂ ਜਾਂਦੀਆਂ ਨੇ ਜਿਹੜੀਆਂ ਸ਼ਿੰਗਾਰਾਂ ਸ਼ਾਂਤ ਮੈਦਰੀ ਕਰੜੀਆਂ ਦੇ ਨੇ ਉਹ ਸਿੰਘ ਆਸ ਵਿੱਚ ਇੱਥੇ ਜਾਂਦੇ ਨੇ ਮੈਂ ਖਨੌਰੀ ਵਾਲੇ ਪਾਸੇ ਸੀਗਾ ਚੌਕ ਤੇ ਸੀ ਗੱਲ ਐ ਲੈ ਆ ਤਾਰ ਜਿਹੜੇ ਉਹਦੇ ਘੋੜਾ ਉਹਦੇ ਬਰਨੀਆਂ ਅਤਲੂ ਦਾ ਐਸਾ ਸਿੱਤੇ ਲਾਰੇ ਸੀ ਮੈਂ ਬੋਲ ਰਿਹਾ ਸੀ ਪਾਸਾ ਤੋਂ ਨੌਜਵਾਨ ਆਏ ਉਹ ਮੇਰੇ ਨਾਲ ਪਏ ਕਹਿੰਦਾ ਵੀ ਕਹਾਣੀ ਜਾਂਦੇ ਕਹਾਣੀ ਜਾਂਦੇ ਮਾੜਾ ਨੌਜਵਾਨੋ ਹਾਰ ਸਿੰਘ ਆਸ ਦੀ ਇੱਕ ਨੀਤੀ ਹੁੰਦੀ ਹੈ ਜਦੋਂ ਆਪਾਂ ਕੋਈ ਜੁੱਦ ਕੋਈ ਜੰਗਾਂ ਦੇ ਵਿੱਚ ਹੁੰਨੇ ਆ ਤਾਂ ਰਣਨੀਤੀ ਦੇ ਨਾਲ ਹੀ ਉਹ ਜੰਗਾਂ ਉਹ ਜੁੱਦ ਜਿੱਤੇ ਜਾਂਦੇ ਆ ਆਪਣੇ ਸਾਹਮਣੇ ਸਭ ਤੋਂ ਵੱਡੀ ਉਦਾਹਰਨ ਹੈ ਸ਼ਿਵ ਕੁਮਾਰ ਸਿੰਘ ਜਦੋਂ ਚਮਕਾਰ ਦੀ ਕੱਤੀ ਗੜੀ ਛੱਡ ਕੇ ਜਾਂਦੇ ਆ ਤੁਹਾਨੂੰ ਕੀ ਲੱਗਦਾ ਉਸ ਤੇ ਪੜਾਏ ਵਾੜੇ ਹੋਣਗੇ ਵੀ ਇਹ ਚੱਲੇਗੀ ਜੀ ਗੱਡੀ ਛੱਡ ਕੇ ਜੀ ਪਰ ਬਾਦੇ ਤੁਰੇਗੇ ਬਾਦੇ ਤੁਰੇਗੇ ਮੁਗਲ ਸਨਾਵਾਂ ਪੁੱਛੀਆਂ ਆਗੀਆਂ ਗੀਆਂ ਉਹ ਖਦਾਈ ਢਾਹ ਕੇ ਜਾ ਕੇ ਮੋਰਚਾ ਮੰਦ ਰਿਆ ਤੇ ਦਸਮਾਹ ਦੇ ਥੱਲੇ ਖੜਾਈ ਗਈ ਗਰਾਈ ਦਾ ਠੰਗਲੀ ਕਾ ਹੁਤਾ ਇੱਕ ਕੰਨ ਪਿੱਛੇ ਦਾ ਸਕੇ ਦੋ ਕੰਨ ਪਿੱਛੇ ਵੀ ਇੱਕ ਗਏ ਆਪਾਂ ਨਾਲ ਦੀ ਨਾਲੇ ਗੱਲ ਕਰਨੀ ਸ਼ੁਰੂ ਕਰ ਦਿੰਦੇ ਆ ਕਿ ਸਾਡੇ ਦੀ ਇਹ ਆਧਾਰ ਨੂੰ ਦੇਖ ਕੇ ਜੀ ਇਹ ਝੁਕ ਗਏ ਜੀ ਇਹ ਪਿੱਛੇ ਆ ਗਏ ਜੀ ਮੈਂ ਤੁਹਾਡੇ ਕੋਲ ਆਇਆ ਜਿਹੜਾ ਭਾਪੀ ਦਾ 20000 ਲੰਗਣਾ ਲੜਿਆ ਆਪਾਂ ਸਾਰੇ ਦਿੱਲੀ ਗਏ ਆ ਉਹਨੂੰ ਮੈਂ ਵੀ ਕਹਾਂਗਾ ਦਾ ਆਪਾਂ ਸਰੋਡੇ ਨੂੰ ਆਖੂ ਐ ਨਹੀਂ ਕਰਦੇ ਆਖੂ ਐ ਨਹੀਂ ਕਰਦੇ ਆਖੂ ਆ ਦੇ ਭਾਈ 30 40 40 70 ਰੁਪਿਆ ਰਵੇ ਜੇ ਤੁਹਾਨੂੰ ਅੱਜ ਇਹ ਦਿੱਲੀ ਦਾ ਕਹਾ ਕੇ ਲੈ ਕੇ ਆਏ ਆ ਸੱਦਾ ਦਿੱਤਾ ਤਾਂ ਦਿੱਲੀ ਹਰ ਹਾਲ ਦੇ ਵਿੱਚ ਆਵਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕੋਈ ਇੱਕ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ ਆਰਥਿਕ ਸੁਰਵਖੇਤ ਸਾਹਮਣੇ ਹੁੰਦੀ ਹੈ ਕਿ ਮਨੁੱਖੀ ਸਾਧ ਤੋਂ ਘੱਟ ਕਰਾ ਕੇ ਮੋੜ ਚਾ ਕੇ ਮਜੱਤਣਾ ਇਸ ਕਰਕੇ ਮੇਰਾ ਤੁਹਾਨੂੰ ਨੌਜਵਾਨਾਂ ਨੂੰ ਕਾਰਜ ਅਪੀਲ ਹੈ ਸ਼ੰਕਨਾ ਕਰੋ ਜਿਹੜੇ ਬੰਦੇ ਨਾਲ ਅੱਗੇ ਲੱਗੇ ਹੋਏ ਸ਼ਕਤ ਦਾ ਗਾਮੇ ਇਹ ਬਹੁਤ ਬਹਾਲ ਵਰਤਾਨ ਸੱਜੇ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਮੈਂ ਕੱਲ ਹੋਰ ਕਹਣੀ ਚਲਣ ਜਿਹੜਾ ਵੀ ਬੰਦਾ ਜਿਹੜਾ ਬੰਦਾ ਇਹ ਗੱਲ ਕਹਿੰਦਾ ਕਿ ਸਾਨੂੰ ਸੱਤਾ ਨਹੀਂ ਦਿੱਤਾ ਸੁਰ ਜਿਹੜੀਆਂ ਲਾਈਆਂ ਜਿਹੜੇ ਯੁੱਧ ਆਪਣੇ ਹੱਕਾਂ ਦੀ ਆਪਣੀ ਹੋਣ ਨੂੰ ਬਚਾਉਣ ਲਈ ਲੜ ਜਾਂਦੇ ਲੋਕ ਉਹਨਾਂ ਨੂੰ ਸੱਤੇ ਨਹੀਂ ਦਿੱਤੇ ਜਾਂਦੇ ਸਨਹਿ ਨਹੀਂ ਦਿੱਤੇ ਜਾਂਦੇ ਜਿੰਨਾ ਅੰਦਰ ਦਰਦ ਹੁੰਦਾ ਜਿੰਨਾਂ ਦੇ ਆਂਖ ਹੁੰਦੀ ਹੈ ਉਹ ਆਪ ਚੱਲ ਕੇ ਆਉਂਦੇ ਬੋਲ ਆਏ ਹੋ ਮੈਂ ਸੁਣੇ ਚਾ ਆਪਾਂ ਨੂੰ ਸੱਦਾ ਗਿਆ ਕੁਛ ਨਹੀਂ ਪਾਈ ਆ ਆਪਾਂ ਦਰਦ ਲੈ ਕੇ ਆਏ ਆ ਤੇ ਆਪਣੀ ਹੋਰ ਆਪਣੇ ਵਜੂਦ ਨੂੰ ਬਚਾਉਣ ਲਈ ਆਏ ਆ ਆਪਣੀਆਂ ਆਉਣ ਵਗੀਆਂ ਨਸਲਾਂ ਨੂੰ ਬਚਾਉਣ ਲਈ ਆਪਰੇ ਪੁੱਤ ਨੂੰ ਬਚਾਉਣ ਲਈ ਆਏ ਆ ਜਿਹੜਾ ਬੰਦਾ ਅੱਜ ਬੈਠ ਕੇ ਪੰਜਾਬ ਜਿਹੜਾ ਯਾਦ ਰੱਖਿਓ ਜਿਹੜਾ ਬੰਦਾ ਪੰਜਾਬ ਬੈਠ ਕੇ ਜਾਂ ਹੋਰ ਕਿਤੇ ਬੈਠ ਕੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਚਰਚਾਂ ਦੇ ਉੱਤੇ ਇਹ ਸੰਘਰਸ਼ ਦੇ ਖਿਲਾਫ ਮੋਰਚਾ ਖੋਲ ਰਿਹਾ ਹੈ ਉਹ ਪੰਜਾਬ ਦਾ ਉਹ ਸਾਡਾ ਸਰਕਾਰੀ ਬਸਟਾ ਮਰੇ ਸਾਨੀਆ ਸਿਨਾਰਾ ਤੁਸੀਂ ਕਰਕੇ ਮੇਰਾ ਵੀ ਤਾਨੋ ਪੀਲ ਆ ਨੌਜਵਾਨੋ ਸ਼ਾਂਤੀ ਬਣਾ ਕੇ ਰੱਖਿਓ ਸਰਕਾਰ ਦੇ ਢੰਗ ਤਰੀਕੇ ਹੁੰਦੇ ਆ ਵੀ ਮੀਡੀਆ ਨਹੀਂ ਜਾਣ ਜੀ ਵੀਡੀਓ ਦੇ ਵਿੱਚ ਨਮਕਾਲੀ ਜਾਓ ਜੀ ਐ ਦੁਹਾ ਕਰਦੇ ਚੋਰਾਂ ਜਾਤ ਦਾ ਲੱਗਿਆ ਜੀ ਬੁੱਟਾ ਆ ਗਈਆਂ ਜਿਹੜੀ ਮਰਜ਼ੀ ਤੇ ਰਾਜੇ ਅਗੇ ਮਾਲਕ ਚੌਕ ਦੇ ਵਿੱਚ ਚਾਹੇ ਇਹ ਆਏ ਨੂੰ ਚਾਹੇ ਫੋੜ ਤੇ ਆ ਜੇ ਸਮਾਨ ਨੂੰ ਮਾਰਾਈ ਹੋਣਾ ਨਾ ਇਹ ਲਾਈ ਹੈ ਜਿਹੜੀ ਇਹ ਲਾਈ ਪਈ ਕਿਸਾਨਾਂ ਦੀ ਨਹੀਂ ਕੱਲਿਆ ਸੀ ਇਹ ਮਸਲਾ ਕਦੀ ਐਮਐਸਪੀ ਦਾ ਨਹੀਂ ਆ ਜਾਂ ਕਰਨ ਲਫੀਰ ਫੀਸੀ ਕਰਨਾ ਨਹੀਂ ਹੈ ਇਹ ਲਾਈ ਉਹ ਸਾਰਾ ਇਨਸਾਨ ਦੀ ਹੈ ਜਿਹੜਾ ਇਹ ਦੁਨੀਆ ਤੇ ਪੈਦਾ ਹੋਇਆ ਤੇ ਸਾਹ ਲੈ ਰਿਹਾ ਤੁਹਾਨੂੰ ਕੀ ਲੱਗਦਾ ਹੈ ਵੀ ਆਪਾਂ ਇਕੱਲੇ ਸੜਕਾਂ ਦੇ ਆ ਯੂਰਪ ਦੇਖੋ ਸੜਕਾਂ ਦੇ ਆ ਪੁਤਰੀ ਮਿਲ ਕੇ ਕਈ ਦੇਸ਼ ਸੜਕਾਂ ਦੇ ਆ ਕਿਹ ਅਫਰੀਕਾ ਨੂੰ ਸੜਕਾਂ ਦੇ ਆ ਕਿਉਂ ਸੜਕਾਂ ਦੇ ਆ ਉਹ ਕਿਉਂਕਿ ਉਹ ਬੰਦ ਆਤਰ ਰਹਾ ਆ ਉਹ ਨਿਊ ਬੰਦ ਆਤਰ ਕਿਵੇਂ ਪੂਰੀ ਮੁਲਕ ਦਾ ਗਾਮ ਬਣਾਉਣਾ ਹੈ ਕਿਵੇਂ ਪੂਰੀ ਦੁਨੀਆ ਦੇ ਪੁੱਜ ਤੇ ਕਰਜ਼ਾ ਕਰਨਾ ਹੈ ਕਿਵੇਂ ਪੂਰੀ ਦੁਨੀਆ ਦੇ ਸਰਸੀਲੇ ਨੇ ਧਰਤੀ ਆ ਜਾਂ ਚਾਹੇ ਪਾਣੀ ਆ ਜਾਂ ਹਵਾ ਉਹਦੇ ਕਿਵੇਂ ਕਾਫੀਆ ਕਰਨਾ ਹੈ ਇਹ ਉਹ ਨੀਤੀਆਂ ਨੇ ਆਪਾਂ ਨੂੰ ਕੀ ਲੱਗਦਾ ਵੀ ਮੋਦੀ ਆ ਕਰ ਰਿਹਾ ਹੈ ਮੋਦੀ ਇੱਕ ਪਿਆਤਾ ਖੋੜਾ ਉਹ ਨਿਊ ਬਲ ਡਾਟ ਲਾ ਜਾਂਦਾ ਉਹ ਉਹਨਾਂ ਵੱਡੇ ਵੱਡੇ ਕਾਰਪੋਰੇਟਾਂ ਦਾ ਜਿਹੜਾ ਸੰਗਤ ਆ ਉਹ ਵੀ ਬੱਚਾ ਮਜ਼ਦੂਰ ਹੈ ਕੱਲ ਕਹਿੰਦਾ ਕਿ ਰਾਇ ਤੋਂ ਕਿ ਕਿਸਾਨ ਦੀ ਆ ਮਜ਼ਦੂਰ ਦੀ ਨਹੀਂ ਹੈ ਕੋਈ ਦੁਕਾਨਦਾਰ ਕਹਿੰਦਾ ਇਹ ਲਈ ਕਿ ਲੱਖ ਸਾਲਾਂ ਦਾ ਰੈਸ ਸਾਡੇ ਲਈ ਹੈਗੀ ਜਦੋਂ ਨਿਊ ਬੰਡ ਆਰਡਰ ਨੇ ਆਉਣਾ ਨੀਤੀਆਂ ਨੇ ਲਾਗੂ ਹੋਣਾ ਹੈ ਤੁਹਾਡੀ ਕੁੱਲ ਜੀਤੇ ਕਾੜਜਾ ਹੋਏ ਹੋਣਾਂ ਲੋਕਾਂ ਦਾ ਤਰਤੀਂ ਕ ਲੱਖ ਸਾਲ ਪਿੱਛੋਂ ਹੋਊਗਾ ਸਾਡੇ ਇਸ ਮੋਰਚੇ ਦੇ ਉੱਤੇ ਇਸ ਮਾਸਤੇ ਵਿੱਚ ਇੱਕ ਮੰਗ ਇਹ ਵੀ ਹੈ ਵੀ ਪਾਈ ਦੇ ਸਾਰੇ ਤਲਕਾ ਦੇ ਮਜ਼ਦੂਰ ਨੇ ਉਹਨਾਂ ਦੀ ਦਿਹਾੜੀ 700 ਰੁਪਿਆ ਕੀਤੀ ਜਾਵੇ ਇਕਾਲਿਕ ਸਾਲ ਨਹੀਂ ਗੱਲ ਨਹੀਂ ਹੋਣੀ ਕਹਿੰਦੇ ਇਹ ਮਸਲੀ ਗੱਲ ਨਹੀਂ ਹੋਈ ਅੱਜ ਵੱਡੇ ਵੱਡੇ ਮਾਲ ਫਰਗੇ ਵੱਡੀਆਂ ਵੱਡੀਆਂ ਦੁਕਾਨਾਂ ਖੁੱਲ ਗਈਆਂ ਵੱਡੇ ਵੱਡੇ ਘਰਾਂ ਆ ਗਏ ਅੱਜ ਸ਼ੁਰੂ ਦੁਕਾਨਦਾਰ ਖਤਮ ਹੋ ਗਿਆ ਬਾਜ਼ਾਰ ਖਤਮ ਹੋ ਗਏ ਕਿ ਇਹ ਲਈ ਉਹਨਾਂ ਦੀ ਨਹੀਂ ਹੈ ਪਿਛਲੇ ਪਸਾਰੀ ਮਹੀਨੇ ਦੌਰਾਨ ਅਸੀਂ ਬਟੰਡੇ ਰੇਲੈਂਸ ਮਾਰਕੀਟ ਆ ਉਹ ਲੋਕ ਲਈ ਉਹਨੂੰ 7 ਲੱਖ ਰੁਪਿਆ ਕਰਦੀ ਸੇਲ ਸੀ ਬਰੰਡੇ ਤੋਂ ਵੀ ਪਿਆਰਾ ਨਾਥੇ ਬਾਕਿਆ ਦੁਕਾਨਦਾਰ ਕਿੱਥੇ ਗਿੱਟੇ ਮਗਾ ਦੇ ਤੇਰੇ ਮੈਸ ਮਾਰਕੀਟ ਬੰਦ ਹੋਈ ਐ ਘਾਟ ਵਧਿਆ ਕਹਿੰਦੇ ਕੋਈ ਫਸਤ ਪੈ ਗਿਆ ਮਾਫੀ ਆਉਂਦੇ ਕਿਉਂ ਨਹੀਂ ਗਾਇਰ ਥੋੜੀ ਵੀ ਰਹੀ ਹੈ ਸੁਪਰ ਆਪਾਂ ਨੂੰ ਖੇਡ ਰਹੇ ਆ ਤਫਾੜ ਕਰ ਰਹੇ ਆ ਅਮੀਰ ਜੀ ਕੱਲਾ ਪੰਜਾਬ ਲੜ ਰਿਹਾ ਹੈ ਜਹਾਰਾ ਲੜ ਰਿਹਾ ਹੈ ਜਗਲੇ ਖਾਨ ਲੜ ਰਿਹਾ ਹੈ ਇਹ ਸਿਰ ਹਾਰ ਹੋ ਬੰਦਾ ਲੜ ਰਿਹਾ ਜਿਹੜਾ ਬੰਦਾ ਸਾਹ ਲੈ ਰਿਹਾ ਚਸ ਕਰਕੇ ਨੂੰ ਸਾਹਮਣੇ ਦੀ ਕੋਸ਼ਿਸ਼ ਕਰੋ ਕਿ ਬੜੀਆਂ ਚਾਲਾਂ ਗੋਦੀਂ ਵੀਂਗੀਆਂ ਬੜੀਆਂ ਚਲਾ ਜਾ ਰਹੇ ਆ। ਕਹਿੰਦੇ ਪੱਥਰ ਬਾਜ਼ ਇਕੱਠੇ ਹੋ ਗਏ ਆ, ਪੱਥਰ ਮਾਰਦੇ ਆ। ਉਹੀ ਮਾਹੌਲ ਕਰਨ ਦੀ ਕੋਸ਼ਿਸ਼ ਹੋ ਰਹੀ ਆ। ਸੋ ਮੇਰਾ ਵੀ ਇੱਕ ਕਾਲ ਸਫਰ ਬਣਾ ਕੇ ਰੱਖਿਓ। ਜਬਰਦਸਤ ਮੁਕਾਬਲਾ ਸਫਰ ਨਾਲ ਕਿਵੇਂ ਕਰਨਾ ਹੈ? ਸਾਡੇ ਕੋਲੇ ਸਭ ਤੋਂ ਵੱਡੀਆਂ ਅਧਾਰਨਾਵੇਂ ਪਾ ਜੀ ਪਾਸ ਕਰਨ ਵਾਲੇ ਅਕਬਰ ਸਿੰਘ ਜੀ। ਨੰਬਰ ਪਾਸ ਕਰਨ ਦੇ ਘਾਟ ਜੀ। ਕਿਵੇਂ ਜਬਰਦਸਤ ਜਨੂਨਾਕਾਰ ਸਫਰ ਨਾਲ ਕੀਤਾ। ਸੋ ਨੌਜਵਾਨੋ ਲੇ ਫਿਰ ਤੁਹਾਡੇ ਕੋਲੇ ਖਾਸ ਮੇਰੀ ਥੀਲ ਹੈ। ਬੜਾ ਫਿਕਰ ਹੁੰਦਾ ਕਿ ਅੱਜ ਇਹਦੇ ਨੂੰ ਨੌਜਵਾਨੀ ਉਰੇ ਜਾਂਦੀ ਜਾਂਦੀ ਹੋ। ਇੱਕ ਮੁੰਡਾ ਹਰਪਾਲਪੁਰ ਦਾ ਪੇਕੇ ਅੰਗਰੇਜ਼ ਹਰਪਾਲਪੁਰ ਪਿੰਡ ਦਾ ਉਹ ਵੀ ਅਕਚਲੀ ਗੇ। ਉਹਨਾਂ ਨੇ ਗੋਲੀ ਮਾਰੀ ਉਹ ਰਵਰਜੇਤੀ ਰਾਮੇ ਚ ਲੱਗੀ ਜਾ। ਉੱਥੇ ਤਾਂ ਖੋਰੀ ਵਾਲੇ ਪਾਸੇ ਲੱਤ ਟੁਕੀਆ ਨੌਜਵਾਨ ਦੀ। ਕਿੰਨਾਂ ਨੇ ਕਿੰਨੇ ਸਾਰੇ ਬੱਚੇ ਨੇ। ਇਸ ਰਾਤ ਨੂੰ ਤੁਹਾਡਾ ਵੀ ਕਦੇ ਕਦੇ ਦਾ ਫਿਕਰ ਆ ਬਾਈ। ਕਿਉਂ ਪਹਿਲੇ ਕਹਿੰਦਾ ਤੁਹਾਡੀ ਲੋੜ ਆ ਬਹੁਤ ਵੱਡੀ ਹੈ ਪੰਜਾਬ ਨੂੰ। ਆਹ ਵਾਪੇ ਜਾਣੇ ਰਾਪੇ ਜਾਣੇ ਰਿਹਾ ਹਸਨ ਨਾਲ ਵਾਪੇ ਪੈਂਦਾ ਹੈ ਪਰ ਪਤਾ ਲੱਗਦਾ ਸੀ ਰਾਹ ਕਿ ਮੇਰੀ ਅੰਦਰ ਦਿੱਤੇ ਕਿ ਮੈਂ ਜਾਂਦਾ ਹਾਂ ਸੁਣ ਨੌਜਵਾਨੋ ਇਹੀ ਕਰਨ ਨਾਲ ਵਾਦਾ ਕਰਨਾ ਮੈਂ ਅੱਜ ਇਹਨਾਂ ਆਗੂ ਸਰਵਾਨਾਂ ਨਾਲ ਵੀ ਗੱਲ ਕਰਦੀਆਂ ਇਹੀ ਕਹਿਣ ਆਏ ਆ ਇਹ ਮੋਰਚਾ ਹਾਰ ਚ ਪੱਕੇ ਹੋਣਾ ਹੈ ਲਗਭਗ ਜਿਵੇਂ ਐਸੀ ਸੀ ਨਾ ਬਹੁਤ মিডিਆ ਮੇਰੇ ਤੇ ਸਵਾਲ ਕਰਦਾ ਸੀ ਕਿ ਯਾਰ ਇਹ ਕੀ ਬਣੂਗਾ ਮਗਰ ਕੁਝ ਨਹੀਂ ਬੜਦਾ ਜਿੱਤ ਕੇ ਆਵਾਂ ਸੀ ਸੋ ਆਪਾਂ ਜਿੱਤ ਕੇ ਆਏ ਆ ਸਤਿ ਸ਼੍ਰੀ ਅਕਾਲ ਜਿੱਦਾਂ ਹੋਰ ਨੇ ਕੀਤੀ ਆ ਆਪਾਂ ਮੇਰਾ ਵੀ ਇਹਦਾ ਮਾਹੌਲ ਨਾ ਖੜਾ ਕਰਾ ਕਰੈਕਟਰ ਦੇ ਜੇ ਫਲਾਣਾ ਬੰਦਾ ਆਊਗਾ ਫਲਾਣੇ ਬੰਦੇ ਨੂੰ ਘੇਰਾਗੇ ਫਲਾਣੇ ਨਾਲ ਆਇਆ ਕਰਾਂਗੇ ਫਲਾਣੇ ਨਾਲ ਆਇਆ ਕਰਾਂਗੇ ਜੇਲਾ ਬੰਦਾ ਇੱਥੇ ਆਉਂਦਾ ਪਿਛਲੇ ਬਗਲੇ ਵਿੱਚ ਸ਼ਾਬਦ ਜੀ ਦੇ ਲੋਕ ਹੈਗੇ ਆ ਉਹਨਾਂ ਕੋਈ ਗੱਲ ਦੀ ਨਹੀਂ ਇਸ ਇੰਹਾਸ ਦੇ ਵਿੱਚ ਅਸੀਂ ਆਪਣੇ ਨਾਲ ਖੜਾ ਹੋਣਾ ਸਾਡੀ ਤੱਕੜ ਦਿੱਦੀ ਨਾਲ ਹੈ ਸਾੜਾ ਵਾਦ ਦੀ ਨਾਲ ਹੈ ਸਭਾ ਆਪਣਾ ਨਾਲ ਜਿਸ ਕਰਕੇ ਮੇਰਾ ਇਹ ਬੇਨਤੀ ਹੈ ਸਭਰ ਏਕਾ ਸ਼ਾਂਤੀ ਬਣਾ ਕੇ ਰੱਖਿਓ ਕੋਈ ਗਾਲੀ ਤੁਹਾਡਾ ਨਾਮ ਆਵਾਜ਼ ਕਰਦੇ ਆ ਜਿੱਦੋਂ ਅੱਗੇ ਲਿਖਣਾ ਹੋਇਆ ਨਾ ਵੀ ਹੁਣ ਆਪਾਂ ਐਲਾਨ ਹੋ ਗਿਆ ਕੋਈ ਤੋੜਦਾ ਤੇ ਫੇਰ ਵੀ ਤੁਹਾਡੇ ਦੇ ਜਿੰਨੇ ਤੇ ਆਖੂ ਕਹੇ ਮੇਰੇ ਵਰਗੇ ਖੜੇ ਹੈ ਜੇ ਪਿੱਛੇ ਹੋਏ ਤਾਂ ਕੇ ਹੋ ਹਰੇ ਬਲਵਾਨ ਜੀ ਜੈ ਹਾਂ ਜੈ ਹਾਂ ਜੈ ਹਾਂ ਦਸਾਂ ਮਜ਼ਦੂਰ ਏਕਤਾ ਜਿੰਦਾਬਾਦ ਤੁਹਾਨੂੰ ਧੰਨਵਾਦ ਕਰੀ ਸੰਸਦ ਦਾ ਬਰਾਏ ਰੱਖੋ ਇਸੇ ਮਹੌਲ ਨੂੰ ਕਿਤੇ ਜਿੰਨੇ ਵੀ ਆਪਣੇ ਪੰਜਾਬ ਕਰੇ ਬੈਠੇ ਆ ਸਨੇਹ ਅਤੇ ਜੋ ਵੀ ਭਾਈ ਕੋਈ ਹੈ ਨਾ ਜਾਵੇ ਸਾਰਿਆਂ ਨਾਲ ਤੁਸੀਂ ਇੱਥੇ ਆ ਕੇ ਅੱਜ ਮਿਲਣ ਲਈ ਆਏ ਹੋ 32 ਸਿੱਖਿਆ ਦੀ ਗੱਲ ਵੀ ਜਰੂਰ ਹੈ ਮੈਂ ਫਖਰੀ ਕਰਦਾ ਆ ਰਿਹਾ ਜੇ ਲਾਈ ਪੋਠਿੱਲਾ ਦੇ ਬਖਰਾਅ ਲੈਣੇ ਇਹ ਲਾਈ ਕਦੇ ਕਿਸਾਨ ਦੀ ਗੱਲ ਹੀ ਆ ਕਾਲ ਕਦੀ ਐਮਐਸ ਕਿਦੀ ਜ਼ਮੀਨਾਂ ਬਚਾਉਣ ਦੀ ਹੋ ਰਹੀ ਹੈ ਉਹ ਜਿਵੇਂ ਹਾਂ ਉਹ ਕਰ ਰਹੇ ਨੇ ਛੋਟੀ ਦਿੱਕਤ ਨਾਲ ਅੱਜ ਹੋਰ ਸੁਣ ਲੋ ਆਪਣੇ ਜਿੰਨੇ ਨੌਜਵਾਨ ਐਮਐਸ ਤੇ ਲੱਗਿਆ ਜੇ ਨੂੰ ਪਰ ਬੈਠੇ ਆ ਉਹ ਅੱਜ ਕੋ ਖੜਤਾ ਤੇ ਬੈਗੇ ਦਿਵਾਲੇ ਕਿਉਂ ਬੈਗੇ ਇੱਕੋ ਸਪਾਈ ਕੈਮਰੇ ਹੁੰਦੇ ਆ ਜੇਲ੍ਹ ਦੇ ਗੱਜ ਜਿੰਨੇ ਬਲਮ ਲੱਗੇ ਉਹਨਾਂ ਦੇ ਕਮਰਿਆਂ ਦੇ ਵਿੱਚ ਉਹਨਾਂ ਦੇ ਖਾਣਿਆਂ ਦੇ ਵਿੱਚ ਉਹਨਾਂ ਦੇ ਪੱਖਿਆਂ ਦੇ ਉੱਤੇ ਸਪਾਈ ਕੈਮਰੇ ਲਾਤੇ ਉਹ ਕਾਰਨ ਕਰਦੇ ਆ ਉਹਨੂੰ ਪਤਾ ਲੱਗ ਗਿਆ ਕਹਾਣੀ ਕਿਉਂ ਧਿਆਨ ਨਾਲ ਸੁਣ ਲਿਓ ਕਹਿੰਦਾ ਤੁਹਾਡੇ ਘਰਾਂ ਦੇ ਵਿੱਚ ਟੀਵੀ ਲੱਗੇ ਆੱਖੇ ਲੱਗੇ ਆ ਸੀਰ ਕਰਕੇ ਜਾਂਦੇ ਆ ਮੈਨੂੰ ਗਰਮੀ ਆਉਂਦੀ ਆ ਇਸ ਬਾਅਦ ਨੇ ਬਾਹਰੋਂ ਬੰਦੇ ਆਏ ਉਹ ਬਲਮਾ ਦੇ ਵਿੱਚ ਮੱਖਿਆਂ ਦੇ ਵਿੱਚੋਂ ਕੈਮਰੇ ਲਾ ਕੇ ਰਿਕਾਰਡਿੰਗ ਲਾ ਗਏ ਇੱਕ ਪਾਸੇ ਦਾ ਭਵੰਤ ਕਹਿੰਦਾ ਕਿ ਮੈਂ ਪੰਜਾਬ ਦਾ ਆ ਇਹ ਮੁੱਕਰਦੇ ਆ ਆਖੇ ਇਹਨਾਂ ਦਾ ਜਿਹੜਾ ਇੱਕ ਨਾ ਜੋਤ ਪਹਿਸਤ ਮੰਤਰੀ ਐ ਕਿ ਉਹ ਕਹਿੰਦਾ ਕਿ ਅਰਜੀ ਗੁਰੂਕਾ ਵੀ ਤੁਸੀਂ ਐਨਐਸਐ ਲਾਈਆ ਤਲਾਸ਼ ਦੇ ਕੇ ਜਾਓ ਹੁਣ ਇਹ ਕਹਿੰਦੇ ਐਨਐਸਐ ਸੈਂਟਰ ਨੇ ਲਾਈਆ ਇਹ ਝੂਠ ਬੋਲਦੇ ਐ ਐਨਐਸਐ ਲੱਗੀ ਐ ਪੰਜਾਬ ਸਰਕਾਰ ਵੱਲੋਂ ਐਨਐਸਐ ਲਾਈ ਗਿਆ ਡੀਸੀ ਅਮਰਸਾ ਦੇ ਕਹਿਣ ਕਿ ਜੋ ਉਹਨਾਂ ਆਪਣੇ ਬੰਦੀ ਸਿੰਘਾਂ ਨਾਲ ਅੰਦਰ ਮਖਣ ਹੋ ਰਿਹਾ ਉਹ ਸਾਰਾ ਇਹਦੇ ਕਹਿਣ ਤੇ ਹੋ ਰਿਹਾ ਆਏ ਪਤਨੀ ਆਪਾਂ ਮਸ਼ੀਨਾਂ ਵਰਾਦਾ ਸੀ ਜੀਸੀਬੀ ਖਰੌਲੀ ਦਾ ਵੀਰ ਕੀਤੀ ਸੀ ਵੀ ਮਸ਼ੀਨਾਂ ਲੈ ਕੇ ਆਓ ਪਰ ਉਹ ਨੁੱਰ ਟੁੱਟਣਾ ਦੀ ਆਪਣੇ ਉੱਥੋਂ ਨੌਜਵਾਨ ਮੁੰਡੇ ਮਸ਼ੀਨਾਂ ਲੈ ਕੇ ਆ ਗਏ ਉਹ ਲਿਆ ਕੇ ਪਤਨੀ 5-700 ਕੋਸਲਾ ਜਮਨੇ ਕੇ ਕੇ ਮਸ਼ੀਨ ਖਾੜਦੀ ਕਿ ਅੱਗੇ ਜਾਣ ਲੱਗੇ ਉੱਥੋਂ ਗਿਆ ਜਦ ਲਗੇ ਮੋਤੇ ਐ ਤੇਰੇ ਨੂੰ ਬੋਣਾ ਮੈਂ ਤੁਮੇ ਬਚਾ ਦੇਗਾ ਕੱਕ ਮਾਨ ਦਾ ਤੁਮੇ ਬਚੇ ਉੱਥੋਂ ਉਹ ਗਿਆ ਚੱਲ ਕੇ ਉੱਥੇ ਜਾ ਕੇ ਜੋ ਜੋ ਵੀ ਹੋਇਆ ਮਸ਼ੀਨ ਚਲਾ ਲਈ ਪਰ ਪ੍ਰਸ਼ਾਸਨ ਕੀ ਕਹਿਣਾ ਸੀ ਵੀ ਮਸ਼ੀਨ ਚੱਲਦੇ ਨੇ ਕਹਾਣੀ ਜਾਣਦੇ ਨੇ ਹੁਣੇ ਭੰਤ ਫੈਸਲਾ ਕਰ ਲਏ ਕਿ ਪੰਜਾਬ ਨਾਲੇ ਦਿੱਲੀ ਨਾਲ ਹੈ ਤੇ ਪਾਸੇ ਕਹਿਣਾ ਮੈਂ ਤੁਹਾਡੇ ਨਾਲ ਐ ਮੈਂ ਸਰਕਾਰ ਕੋ ਮਤ ਕਰੂੰਗਾ ਪਰ ਦੂਜੇ ਪਾਸੇ ਸਾਡੀਆਂ ਟਰਾਲੀਆਂ ਤਰਸੀ ਸਾਡੀਆਂ ਗੱਡੀਆਂ ਤਰਸੀ ਲਈ ਜਾ ਰਹੀਆਂ ਸਾਡੀਆਂ ਜਿਹੜਾ ਵੀ ਸਮਾਨ ਪੁੱਛੋ ਦੀ ਮੰਗਵਾਉਣੇ ਰੋਕਿਆ ਜਾ ਰਿਹਾ ਕੀ ਪੰਜਾਬ ਪੁਲਿਸ ਨੂੰ ਹਦਾਇਤ ਜਾਂ ਹੁਕਮ ਕੁਝ ਮੋਦੀ ਕਰ ਰਿਹਾ ਕੋਣ ਕਰ ਰਿਹਾ ਆਪਾਂ ਨੂੰ ਦਰੂਰ ਚੋਤਾ ਹੋਏ ਚੋਟਾ ਅਸਾਂ ਦਾ ਕੋਈ ਨਹੀਂ ਆ ਤੇ ਭਾਈ ਬਾਦਲ ਕਹਿੰਦੇ ਆ ਅਸੀਂ ਕਿਸਾਨਾਂ ਨਾਲ ਆ ਅੰਦਰੋਂ ਬਾਹਰ ਮੀਂਹ ਦੀ ਬੀਂ ਹੋਈ ਲੱਗਦੀ ਨਾਲ ਕਰ ਜੋੜ ਕਰਨਾ ਸੋਚ ਕਰਕੇ ਸਮਝਣ ਦੀ ਕੋਸ਼ਿਸ਼ ਕਰਨ ਲੈ ਵੀਰ ਮੈਂ ਬਾਰ ਬਾਰ ਬੇਨਤੀ ਕਰਦਾ ਛੇਤੀ ਆਪਾਂ ਬੱਸ ਨੂੰ ਪਤਾ ਕੀ ਆ ਅਸਮਾਨ ਚੱਕ ਦਿੰਦੇ ਆ ਜ਼ਿੰਦਾਬਾਦ ਜ਼ਿੰਦਾਬਾਦ ਤੇਰੀ ਸੋਣ ਤੇ ਪਰਾਂ ਜਾਗੇ ਛੋਟ ਕੇ ਛੇ ਦੀ ਖਜ਼ਾਰ ਦਾ ਪਤਵਾਲੀ ਦੇ ਨੇ ਇਹ ਬੁਲਾ ਰਿਹਾ ਮਾਰਾ ਬੇਕਿਆ ਚੋਰ ਐ ਨਹੀਂ ਹੁੰਦਾ ਬਾਈ ਮੁੱਤੂ ਦੇਖ ਕੇ ਹੀ ਅਕਸਰ ਮੈਚੋਂ ਗਿਆ ਚਲ ਗਿਆ ਉੱਥੇ ਨੌਜਵਾਨ ਉਸ ਤੇ ਮੇਰੀ ਗੱਲ ਪਹੇਲੇ ਮੈਂ ਇਹ ਗੱਲ ਤੇ ਹੀ ਸੀ ਮੈਂ ਕੋਈ ਮਹਿਲਾ ਕਰ ਲਓ ਬਟੋਟਾ ਨੂੰ ਇਹ ਮੀਡੀਆ ਦੇ ਕਰਾਰੀ ਮੈਨੂੰ ਸਵਾਲ ਪੁੱਛਿਆ ਮੈਂ ਜਵਾਬ ਦੇ ਦਿੰਦਾ ਵਜਲਾ ਮੈਥੋਂ ਗਿਆ ਅਥੇ ਮੈਂ ਜਾ ਕੇ ਦੋ ਥਾਈ ਮੋੜ ਚ ਲੱਗਿਆ ਸੀਦਾ ਇੱਕ ਨਿਆਣਾ ਚੌਂਕ ਵਾਹ ਦਾ ਅਕਸਰ ਪਹਾਲੇ ਪਾਇ ਚੌਂਕ ਚੋਲ ਕਦੀ ਕਹਾਂ ਗਈ ਨਹੀਂ ਕਦੀ ਨਹੀਂ ਲੋਕੀ ਅਨਜਾਣ ਚਾਉ ਜੁੱਤੇ ਹੋ ਚਾਉ ਚੋਂ ਅਸੀਂ ਕਹਾਂ ਅੱਲੇ ਚਾਉ ਚ ਵਾਤੇ ਮੈਂ 10 ਪ੍ਰੋਗਰਾਮ ਵਿੱਚ ਜਿੱਥੇ ਬੋਲਿਆ ਸੀ ਡੀਐਸਪੀ ਗਰਕਾ ਬੰਦੇਸ ਨੂੰ ਸੰਸਥਾ ਵੇਲੇ ਲਾਰਜ ਨੂੰ ਫੋਨ ਲਾ ਦਿੱਸ ਸੱਸੇ ਨੂੰ ਵੀ ਰਫੀ ਦੀ